Faridkot khabarnama ਦੇਖ ਰਹੇ ਸਾਰੇ ਹੀ ਸਰੋਤਿਆਂ ਦਾ ਮੈਂ ਸਵਾਗਤ ਕਰਦਾ, ਮੈਂ ਹਾਂ ਤੁਹਾਡਾ ਜਗਤਾਰ ਸਿੰਘ। ਅੱਜ ਅਸੀਂ ਗੱਲ ਕਰਾਂਗੇ Faridkot ਦੀ ਮਾਡਲ jail ਦੀ, ਤਾਂ ਜੋ ਅਕਸਰ ਹੀ ਚਰਚਾ ਦਾ ਵਿਸ਼ਾ ਬਣੀ ਰਹਿੰਦੀ ਹੈ, ਕਿਉਂਕਿ Faridkot ਦੀ ਮਾਡਲ jail ਦੇ ਵਿੱਚ ਕਈ ਖਤਰਨਾਕ ਗੈਂਗਸਟਰ ਅਤੇ ਅਪਰਾਧਿਕ ਕਿਸਮ ਦੇ ਲੋਕ ਬੰਦ ਨੇ। ਪਿਛਲੇ ਦਿਨੀ ਵੀ ਲਗਾਤਾਰ Faridkot ਦੀ ਮਾਡਲ jail ਦੇ ਵਿੱਚੋਂ ਮੋਬਾਈਲ ਮਿਲੇ ਸੀ ਅਤੇ ਹੁਣ ਵੀ ਮੋਬਾਈਲ ਮਿਲੇ ਨੇ। ਸਤਾਰਾਂ ਮੋਬਾਈਲ Faridkot ਦੀ ਮਾਡਲ jail ਦੇ ਵਿੱਚੋਂ ਮਿਲੇ ਨੇ, ਜਿਸ ਤੋਂ ਬਾਅਦ ਜਿਹੜਾ ਹੈਗਾ ਛੇ ਹਵਾਲਾਤੀਆਂ, ਇੱਕ ਕੈਦੀ ਅਤੇ ਅਣਪਛਾਤਿਆਂ ਦੇ ਖਿਲਾਫ ਮਾਮਲਾ ਦਰਜ ਕੀਤਾ ਗਿਆ ਹੈ। ਜ਼ਿਕਰਯੋਗ ਹੈ ਕਿ Faridkot ਦੀ ਮਾਡਲ jail ਦੇ ਵਿੱਚ ਆਏ ਦਿਨ ਹੀ ਸਰਚ ਅਭਿਆਨ ਚਲਾਏ ਜਾਂਦੇ ਨੇ, ਚਾਹੇ ਉਹ ਜੇਲ੍ਹ ਪ੍ਰਸ਼ਾਸਨ ਵੱਲੋਂ ਹੋਵੇ, ਚਾਹੇ ਉਹ Faridkot ਪ੍ਰਸ਼ਾਸਨ ਵੱਲੋਂ ਹੋਵੇ। ਲਗਾਤਾਰ ਜੇਲ੍ਹ ਦੇ ਵਿੱਚ ਬਾਹਰ ਅਤੇ ਅੰਦਰ ਚੈਕਿੰਗ ਕੀਤੀ ਜਾਂਦੀ ਹੈ, ਕਿਉਂਕਿ ਪਿਛਲੇ ਸਮੇਂ ਦੇ ਵਿੱਚ ਕਈ ਕੇਸ ਇਹੋ ਜਿਹੇ ਸਾਹਮਣੇ ਆਏ ਸੀ ਕਿ ਥਰੋ ਕਰਕੇ ਜੇਲ੍ਹ ਦੇ ਅੰਦਰ ਨਸ਼ਾ ਸੁੱਟਿਆ ਜਾਂਦਾ ਸੀ ਜਾਂ ਮੋਬਾਈਲ ਸੁੱਟੇ ਜਾਂਦੇ ਸਨ, ਜਿਸ ਤੋਂ ਬਾਅਦ Faridkot ਪੁਲਿਸ ਵੱਲੋਂ ਮੁਸਤੈਦੀ ਕਰਦੇ ਹੋਇਆਂ ਲਗਾਤਾਰ ਜੇਲ੍ਹ ਦੇ ਬਾਹਰ ਅਤੇ ਅੰਦਰ ਵੀ ਲਗਾਤਾਰ ਚੈਕਿੰਗਾਂ ਕੀਤੀਆਂ ਗਈਆਂ ਸੀ, ਪਰ ਉਸ ਦੇ ਬਾਵਜੂਦ ਲਗਾਤਾਰ ਮੋਬਾਈਲ ਮਿਲਣ ਦਾ ਜਿਹੜਾ ਸਿਲਸਿਲਾ ਜਾਰੀ ਹੈਗਾ। ਪਿਛਲੇ ਕੁਝ ਸਮੇਂ ਦੇ ਵਿੱਚ ਲਗਾਤਾਰ ਮੋਬਾਈਲ ਮਿਲ ਰਹੇ ਨੇ, ਨਾਲ ਦੀ ਨਾਲ ਕਈ ਥਾਵਾਂ ਦੇ ਵਿੱਚੋਂ ਇਤਰਾਜ਼ਯੋਗ ਸਮੱਗਰੀ ਵੀ ਜਿਹੜੀ ਮਿਲਦੀ ਬਰਕਰਾਰ ਹੈ। ਹੁਣ ਜੇਲ੍ਹ ਪ੍ਰਸ਼ਾਸਨ ਵੱਲੋਂ ਜੇਲ੍ਹ ਅੰਦਰ ਚੈਕਿੰਗ ਕੀਤੀ ਗਈ ਸੀ, ਜਿਸ ਦੇ ਦੌਰਾਨ ਉਹਨਾਂ ਨੂੰ ਬੈਰਕਾਂ ਵਿੱਚੋਂ ਸਤਾਰਾਂ ਮੋਬਾਈਲ ਜਿਹੜੇ ਬਰਾਮਦ ਕੀਤੇ ਹੈ। ਸਤਾਰਾਂ ਮੋਬਾਈਲ, ਜਿਸ ਦੀ ਕਿ ਇੱਕ ਸ਼ਿਕਾਇਤ ਪੱਤਰ ਥਾਣਾ ਸਿਟੀ Faridkot ਨੂੰ ਭੇਜੀ ਗਈ, ਜਿਸ ਤੋਂ ਬਾਅਦ ਹੈਗਾ ਥਾਣਾ ਸਿਟੀ Faridkot ਵੱਲੋਂ ਤਿੰਨ ਮੁਕੱਦਮੇ ਜਿਹੜੇ ਦਰਜ ਕੀਤੇ ਗਏ ਨੇ, ਜਿਸ ਵਿੱਚ ਸਤਾਰਾਂ ਮੋਬਾਈਲ, ਨਾਲ ਦੀ ਨਾਲ ਛੇ ਹਵਾਲਾਤੀ ਅਤੇ ਇੱਕ ਕੈਦੀ ਤੇ ਜਿਹੜਾ ਹੈਗਾ ਮੁਕੱਦਮਾ ਦਰਜ ਕੀਤਾ ਗਿਆ ਹੈਗਾ। ਇੱਥੇ ਇਹ ਵੀ ਦੱਸਣਯੋਗ ਹੈ ਕਿ Faridkot ਦੀ ਮਾਡਲ jail ਦੇ ਅੰਦਰ ਪਿਛਲੇ ਦਿਨੀ ਜਿਹੜਾ ਇੱਕ ਰੈਕਟ ਦਾ ਭਾਂਡਾਫੋੜ ਕੀਤਾ ਗਿਆ ਸੀ, ਜੋ ਅੰਦਰੋਂ ਨਸ਼ਾ ਸਪਲਾਈ ਕਰਨ ਦਾ ਕੰਮ ਕਰਦਾ ਸੀ, ਜੋ ਆਨਲਾਈਨ ਖਾਤਿਆਂ ਦੇ ਵਿੱਚ ਪੈਸੇ ਪਾਉਂਦਾ, ਅਜਿਹਾ ਇੱਕ ਮਾਮਲਾ ਵੀ ਸਾਹਮਣੇ ਆਇਆ ਸੀ, ਜਿਹਦੇ ਵਿੱਚ ਕੁਝ ਪੁਲਿਸ ਮੁਲਾਜ਼ਮ ਵੀ ਸਨ ਅਤੇ ਕੁਝ ਅਧਿਕਾਰੀ ਵੀ ਸਨ ਤੇ ਕੁਝ ਜੇਲ੍ਹ ਦੇ ਵਿੱਚ ਬੰਦ ਹਵਾਲਾਤੀ ਸਨ। ਲਗਾਤਾਰ ਜੇਲ੍ਹ ਦੇ ਅੰਦਰ ਮੋਬਾਈਲ ਮਿਲਣ ਦਾ ਜਿਹੜਾ ਸਿਲਸਿਲਾ ਜਾਰੀ ਹੈ, ਕਿਤੇ ਨਾ ਕਿਤੇ ਜੇਲ੍ਹ ਪ੍ਰਸ਼ਾਸਨ ਦੀ ਭੂਮਿਕਾ ਉੱਪਰ ਵੀ ਸਵਾਲ ਖੜੇ ਕਰਦਾ ਹੈ। ਇਸ ਸੰਬੰਧ ਦੇ ਵਿੱਚ ਡੀਐਸਪੀ Faridkot ਸ਼ਮਸ਼ੇਰ ਸਿੰਘ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਇਸ ਸੰਬੰਧੀ ਸਾਰੀ ਜਾਣਕਾਰੀ ਦਿੱਤੀ। ਤੁਸੀਂ ਵੀ ਸੁਣੋ ਇਸ ਮੌਕੇ ਕੀ ਜਾਣਕਾਰੀ ਸਾਂਝੀ ਕੀਤੀ ਡੀਐਸਪੀ ਸ਼ਮਸ਼ੇਰ ਸਿੰਘ ਨੇ।
ਸਤਾਰਾਂ ਮੋਬਾਈਲ ਜਿਹੜੇ ਜੇਲ੍ਹ ਤੋਂ ਬਰਾਮਦ ਹੋਏ ਨੇ, ਕੀ ਮਾਮਲਾ ਹੈ?
ਸੁਪਰਡੈਂਟ ਸਾਹਿਬ ਵੱਲੋਂ ਜਿਹੜੇ ਸਾਨੂੰ ਜੇਲ੍ਹ ਡਿਪਾਰਟਮੈਂਟ ਤੋਂ ਪੱਤਰ ਮਿਲਦੇ ਆ, ਅੰਦਰ ਜਿਹੜੀ ਉਹਨਾਂ ਤੋਂ ਰਿਕਵਰੀ ਕਰਦੇ ਜੀ, ਉਹ ਫਿਰ ਉਸ ਬਿਹਾਫ 'ਤੇ ਅਸੀਂ ਇਹਨਾਂ ਦੇ ਕੇਸ ਰਜਿਸਟਰ ਕਰ ਲੈਂਦੇ ਜੀ। ਕੇਸ ਰਜਿਸਟਰ ਕਰਕੇ ਫਿਰ ਉਹਦੀ ਜਿਹੜੀ ਆ ਬਰਾਮਦਗੀ ਵਗੈਰਾ ਫੜ ਲੈਂਦੇ ਹਾਂ। ਉਹ 'ਚ ਕਾਫੀ ਹਵਾਲਾਤੀ ਆਏ ਹੈਗੇ ਆ। ਬਾਕੀ ਕੁਛ ਤੇ ਹੋਰ ਵੀ ਬੰਦੇ ਨੋਮੀਨੇਟ ਹੋਣਗੇ ਅੱਗੇ।
ਕਿੰਨੇ ਕੁ ਅਹ, ਮੋਬਾਈਲ ਜਿਹੜੇ ਬਰਾਮਦ ਹੋਏ?
ਨਹੀਂ, ਸਤਾਰਾਂ ਮੋਬਾਈਲ ਹੈ ਜੀ।
ਕਿੰਨੇ ਲੋਕਾਂ ਦੇ ਮੁਕੱਦਮੇ?
ਨੌ ਬੰਦਿਆਂ ਦੇ।
ਸਰ, ਕੁਝ ਪਤਾ ਚੱਲ ਸਕਦਾ ਕਿੱਥੋਂ ਇਹ ਬਰਾਮਦਗੀ ਹੋਈ ਹੈ?
ਇਹ ਨਾ ਜੀ ਅਹ ਵੱਖਰੇ ਵੱਖਰੇ ਉਹ ਖਾਤੇ ਹੁੰਦੇ ਉੱਥੇ।